ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਡਾਲੇਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਤੋਂ ਦੋਸਤੋ ਜਿਹੜੀ ਸੜਕ ਪਿੰਡ ਦਿਆਲਪੁਰਾ ਭਿੱਖੀਵਿੰਡ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਡਾਲੇਕੇ ਆਉਂਦਾ। ਮਾਨੋਚਾਹਲ ਪਿੰਡ ਵੀ ਇਸੇ ਸੜਕ ਦੇ ਉੱਪਰ ਆ ਦੋਸਤੋ, ਅੱਗੇ ਸ਼ਿਬਾਜਪੁਰ ਅੱਡਾ ਆ ਜਾਂਦਾ। ਤੇ ਤਰਨਤਾਰਨ ਸਾਹਿਬ ਤੋਂ ਕੋਈ 9-10 ਕਿਲੋਮੀਟਰ ਦੀ ਦੂਰੀ ਆ ਪਿੰਡ ਡਾਲੇਕੇ ਦੀ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ ਦੋਸਤੋ, ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਨੇ ਆ। ਅੱਜ ਤਰੀਕ 15 ਮਈ ਆ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ 3:30, 3:45 ਵਜੇ ਦਾ। ਵੀਰ ਦੀਪੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਤੇ ਵਿਕਰੀ ਵਾਲੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ, ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ। ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ ਤੇ 4 ਤੋਂ 5 ਨਗ ਜਿਹੜੇ ਦੋਸਤੋ ਰੂਟੀਨ ਦੇ ਵਿੱਚ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਇੱਕ ਵਹਿੜ ਦਿਖਾਵਾਂਗੇ ਟੁੱਕੀ ਆ, ਇੱਕ ਮੱਝ ਦੋਸਤੋ ਪੂਰੀ ਤਿਆਰੀ ਤੇ ਦਿਖਾਵਾਂਗੇ। ਦੋ ਪਸ਼ੂ ਪੂਰੀ ਤਿਆਰੀ ਵਾਲੇ ਜਿਹੜੇ ਗੱਭਣ ਆ, ਤਿਆਰ ਬਰ ਤਿਆਰ, ਤੇ ਬਿਲਕੁਲ ਦੋ ਪਸ਼ੂ ਜਿਹੜੇ ਤਾਜ਼ੇ ਸੂਏ ਆ, ਠੀਕ ਆ ਜੀ, ਨਾਲ ਬੱਚੇ ਪ੍ਰੋਪਰ ਹੋਣਗੇ। ਸੋ ਧਾਰਾਂ ਧੂਰਾਂ ਮਾਰ ਕੇ ਆਪਾਂ ਬਿਲਕੁਲ ਤਸੱਲੀ ਦੇ ਨਾਲ ਵੀਡੀਓ ਦੇ ਵਿੱਚ ਇਹ ਕਵਰ ਕਰ ਦਿਆਂਗੇ। ਥਣਾਂ ਦੀ ਚੈਕਿੰਗ ਕਰਵਾ ਦਾਂਗੇ ਦੋਸਤੋ, ਭੂਰ ਛੱਟਾ ਫੁਹਾਰਾ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਹੋਈ ਤੇ ਵਿੱਚ ਵੀਡੀਓ ਤੇ ਦੱਸੀ ਜਾਊਗੀ। ਆਓ ਕਰਦੇ ਹਾਂ ਗੱਲਬਾਤ ਵਧੇਰੇ ਵੀਰ ਦੀਪੇ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਦੀਪੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ, ਠੀਕ ਠਾਕ?
ਬੜੇ ਵਧੀਆ ਦੀਪੇ ਬਾਈ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਜੀ।
ਤੇ ਦੀਪੇ ਵੀਰ, ਅੱਜ ਪਸ਼ੂ ਆਪਣੇ ਕੋਲ ਟੋਟਲ 4, ਦੋ ਗੱਭਣ ਤਿਆਰ ਨੇ ਤੇ ਦੋ ਸੂਈਆਂ ਮੱਝਾਂ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਪਸ਼ੂ ਸੂਏ ਸਵਾਏ ਆ, ਕਿਵੇਂ ਆ, ਹਫਤੇ ਦੇ ਗੇੜੀ ਆ?
ਹਾਂਜੀ ਹਾਂਜੀ, ਇੱਕ ਤੇ ਮਹੀਂ 10-12 ਦਿਨਾਂ ਦੀ ਸੂਈ ਆ ਤੇ ਇੱਕ ਚੌਂ ਪੰਜਾਂ ਦਿਨਾਂ ਦੀ ਸੂਈ, ਦੂਜੇ ਸੂਏ ਝੋਟੀ।
ਹਾਂਜੀ। ਠੀਕ ਹੈ ਜੀ, ਠੀਕ
ਹਾਂਜੀ, ਅੱਜ ਹੀ ਸਾਰਾ ਮਾਲ ਆਇਆ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਮੈਨੂੰ ਲੱਗਦਾ ਵੀ ਆਪਾਂ ਪਰਸੋਂ ਕੋ ਪਾਈ ਹੋਊਗੀ ਵੀਡੀਓ।
ਹਾਂਜੀ, ਪਰਸੋਂ ਪਾਈ ਸੀ ਜੀ।
ਹਾਂਜੀ ਹਾਂਜੀ।
14 ਨੂੰ ਆਪਣਾ ਮਾਲ ਸਾਰਾ ਚੱਲ ਗਿਆ ਸੀ।
ਲਓ ਦੋਸਤੋ, ਵੈਸੇ ਪਸ਼ੂ ਜਿਹੜੇ ਵਾਜਬ ਜਾਇਜ਼ ਰੇਟਾਂ ਦੇ ਉੱਪਰ ਹੁੰਦੇ ਆ, ਤੇ ਮੈਨੂੰ ਲੱਗਦਾ ਵੀ ਦੀਪੇ ਭਾਈ ਪਹਿਲਾਂ ਪਹਿਲਾਂ ਫੋਨਾਂ ਦੇ ਉੱਪਰ ਹੀ ਜਿਹੜਾ ਪਸ਼ੂ ਸੇਲ ਹੋ ਜਾਂਦਾ।
ਹਾਂਜੀ ਹਾਂਜੀ, ਸ਼ਾਰਟ ਤੇ ਵੇਖ ਗਏ ਸੰਧੂ ਸਾਹਿਬ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਲਓ ਵੀ ਦੋਸਤੋ, ਅੱਜ ਵੀ ਜਿੰਨੇ ਹੋਣਗੇ ਵਾਜਬ ਤੇ ਜਾਇਜ਼ ਰੇਟ ਹੋਣਗੇ। ਤੇ ਹੋਰਾਂ ਵੀਰਾਂ ਨੂੰ ਵੀ ਆਪਾਂ ਬੇਨਤੀ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਵੀਰ ਕੋਈ ਸੇਲ ਪਰਚੇਜ ਦਾ ਕੰਮ ਕਰਦਾ, ਜਿੰਨਾ ਵੀ ਹੋ ਸਕਦਾ ਬਿਲਕੁਲ ਪਸ਼ੂ ਰਿਆਇਤ ਤੇ ਵਾਜਬ ਰੇਟਾਂ ਦੇ ਉੱਪਰ ਦਈਏ, ਕਿਉਂਕਿ ਮਹਿੰਗਾਈ ਦਾ ਟਾਈਮ ਆ ਦੋਸਤੋ, ਹੋਰ ਵੀ ਚੀਜ਼ਾਂ ਬਹੁਤ ਮਹਿੰਗੀਆਂ ਹੋਈਆਂ ਪਈਆਂ, ਦੁੱਧ ਦੇ ਰੇਟ ਕਿਤੇ ਨਾ ਕਿਤੇ ਬਿਲਕੁਲ ਥੋੜੇ ਆ, ਘੱਟ ਰੇਟ ਆ। ਤੇ ਫਿਲਹਾਲ ਜਿੰਨਾ ਵੀ ਹੋ ਸਕਦਾ ਵੀਰ ਦੀਪੇ ਵਾਂਗੂ ਬਿਲਕੁਲ ਜਾਇਜ਼ ਤੇ ਛੋਟੇ ਰੇਟਾਂ ਦੇ ਉੱਪਰ ਜਿਹੜੇ ਪਸ਼ੂ ਦਿੱਤੇ ਜਾਣ, ਠੀਕ ਆ। ਤੇ ਦੀਪੇ, ਪਹਿਲੇ ਨੰਬਰ ਤੋਂ ਸ਼ੁਰੂਆਤ ਕਿੱਥੋਂ ਕਰਦੇ ਆ ਵੀਰ?
ਸੰਧੂ ਸਾਹਿਬ, ਆ ਵੱਡੀ ਝੋਟੀ ਤੋਂ ਕਰ ਦਿੰਦੇ ਸ਼ੁਰੂਆਤ।
ਠੀਕ ਹੈ ਜੀ।
ਹਾਂਜੀ, ਚੌਂ ਪੰਜਾਂ ਦਿਨਾਂ ਦੀ ਸੂਈ ਆ।
ਤੇ ਓਕੇ।
ਕੋਈ ਵੀਰ ਬੌਲਾ ਗਿਣ ਲੇ ਤੇ ਕੋਈ ਦੁੱਧ ਗਿਣ ਲੇ।
ਠੀਕ ਹੈ ਜੀ।
ਇਹਦੇ ਥੱਲੇ 8 ਕਿਲੋ ਦੁੱਧ ਆ ਜਿਹੜਾ ਕੰਡੇ ਵਾਲਾ।
ਠੀਕ ਹੈ ਜੀ। ਚੌਂ ਪੰਜਾਂ ਦਿਨਾਂ ਦੀ ਸੂਈ ਥੱਲੇ 8 ਕਿਲੋ ਦੁੱਧ।
ਹਾਂਜੀ, ਪਰ ਵੱਡੀ ਝੋਟੀ ਪੂਰੀ।
ਆਹ ਸੂਆ ਦੂਜਾ ਕਿ ਤੀਜਾ ਹੋਊ?
ਹਾਂਜੀ, ਸੂਆ ਦੂਜਾ ਜੀ, ਗਰੰਟਡ।
ਦੂਜਾ।
ਹਾਂਜੀ।
ਠੀਕ ਹੈ ਜੀ। ਲਓ ਵੀ ਦੂਜਾ ਸੂਆ ਦੋਸਤੋ, ਇੱਕ ਵਾਰੀ ਕੱਦ ਕਾਠ ਮੈਂਸ਼ਨ ਕਰ ਦਿੰਦਾ ਮੈਂ। ਪਸ਼ੂ ਜਿੰਨੇ ਵੀ ਖੜੇ ਆ ਤਕਰੀਬਨ ਉਹਨਾਂ ਦੇ ਵਿੱਚੋਂ ਸਾਰਿਆਂ ਦੇ ਵਿੱਚੋਂ ਤੁਹਾਨੂੰ ਵਿਖਾਈ ਦੇ ਰਿਹਾ ਹੋਊਗਾ। ਇਹ ਵੱਡੀ ਝੋਟੀ ਆ, ਅੱਜ 4 ਕੁ ਦਿਨ ਦਾ ਸਮਾਂ ਹੋਇਆ ਸੂਈ ਨੂੰ ਤੇ 8 ਕਿਲੋ ਦੁੱਧ ਤੇ ਚੱਲਣ ਡਈ ਆ, ਦੂਜਾ ਸੂਆ। ਤੇ ਬੱਚਾ ਤਾਂ ਮਗਰ ਕੱਟੀ ਹੈ ਕੱਟਾ ਜੀ?
ਕੱਟਾ ਆ ਗਿਆ ਸੰਧੂ ਸਾਹਿਬ, ਦੇਖੋ ਝੋਟੀ ਕਿੱਡੀ ਫੈਸ਼ਨ ਵਾਲੀ।
ਲਓ ਜੀ, ਆਹ ਜਿਹੜਾ ਪਹਿਲਾ ਨੰਬਰ ਤੇ ਕੱਟਾ।
ਹਾਂਜੀ, ਪਹਿਲਾ ਕਾਲਾ ਬੱਚਾ।
ਠੀਕ ਹੈ ਜੀ।
ਲਓ ਜੀ, ਠੀਕ ਆ। ਸੋ ਇਹ ਮੇਲ ਕਾਫ ਆ, ਠੀਕ ਆ। ਤੇ ਬਾਕੀ ਕੱਦ ਕਾਠ ਤੁਸੀਂ ਵੇਖ ਕੇ ਚੈੱਕ ਕਰੋ ਦੋਸਤੋ। ਪਿਛਲੀ ਵੀਡੀਓ ਦੇ ਵਿੱਚ ਇੱਕ ਤੋਕੜ ਮੱਝ ਪਾਈ ਸੀ, ਤੋਕੜ ਗੱਭਣ। ਆ ਲਓ ਜੀ। ਹਾਂ, ਤੋਰਿਆ ਜੀ ਬਾਈ ਦੀਪੇ, ਤੋਰ ਲਾ। ਠੀਕ ਹੈ ਜੀ। 8 ਕਿਲੋ ਜਿਹੜਾ ਬਿਲਕੁਲ ਹਾਜ਼ਰ ਦੁੱਧ ਹੁਣ।
ਹਾਂਜੀ ਹਾਂਜੀ, ਬੌਲਾ ਗਿਣ ਲੈ ਕੋਈ ਦੁੱਧ ਗਿਣ ਲੈ।
ਲਓ ਜੀ, ਹਜੇ ਚੌਂਕ ਦਿਨਾਂ ਦੀ ਸੂਈ ਆ ਦੋਸਤੋ, ਚਾਹੇ ਕੋਈ ਵੀਰ ਬੌਲਾ, ਕੱਚਾ ਬੌਲਾ ਮੰਨ ਕੇ ਤੁਸੀਂ ਸੌਦਾ ਕਰ ਲਿਓ। 8 ਕਿਲੋ 8 ਲੀਟਰ ਜਿਹੜਾ ਦੋਸਤੋ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ ਆ।
ਬਾਕੀ ਵੇਖੋ ਝੋਟੀ।
ਆਹ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ। ਬਹੁਤ ਖੂਬਸੂਰਤ। ਤੇ ਕੱਦ ਵੀ ਦੋਸਤੋ ਪੂਰਾ ਵੱਡਾ ਹੈ, ਕੋਈ ਦੂਰੋਂ ਨੇੜਿਓਂ ਵੀਰ ਆ ਰਿਹਾ, ਠੀਕ ਹੈ ਜੀ, ਆਈਡੀਆ ਮੰਨ ਕੇ ਆਇਓ, ਸੋਹਣੇ ਕੱਦ ਕਾਠ ਦੇ ਵਿੱਚ ਆ।
ਅੱਗੋਂ ਵਾ ਖੇ।
ਠੀਕ ਹੈ ਜੀ। ਬਾਕੀ ਦੀਪੇ ਚੋਣ ਚਾਣ ਚੌਂ ਥਣ ਦੇ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਸੰਧੂ ਸਾਹਿਬ ਪੋਲੀ, ਕੋਈ ਧਾਰ ਦਾ ਫਰਕ ਨਾ ਹੋਊਗਾ ਤੇ ਨਾ ਕੋਈ ਛੱਟਾ ਭੂਰ। ਇਹ ਗਰੰਟੀ ਆਪਣੀ ਤੇ।
ਠੀਕ ਹੈ ਜੀ।
ਜਿਹੜੀ ਚ ਹੋਊਗਾ ਦੱਸਾਂਗੇ ਉਸੇ ਵੇਲੇ।
ਸਹੀ ਹੈ ਜੀ, ਸਹੀ ਹੈ।
ਹਾਂਜੀ।
ਤੇ ਦੀਪੇ ਮੁੱਲ ਕੀ ਕਰਦਾ ਵੀਰੇ ਦਾ?
ਮੁੱਲ ਸੰਧੂ ਸਾਹਿਬ ਦਾ 1.15, 1.10 ਦੀ ਦੇ ਦਾਂਗੇ।
ਹਾਂਜੀ। 1.10 ਦੀ।
ਹਾਂਜੀ।
ਹਾਂ ਨਾ ਹੀ ਹੈ ਬਸ।
ਹਾਂਜੀ, ਬਾਕੀ ਮਾਣ ਤਾਣ ਕਰ ਦਾਂਗੇ ਥੋੜਾ ਬਹੁਤਾ।
ਠੀਕ ਹੈ ਜੀ।
ਪਰ ਮੱਝ ਦੇ ਤੁਹਾਨੂੰ ਪਤਾ ਪੈਸੇ ਮੰਗਣੇ ਆਪਾਂ, ਨਜਾਇਜ਼ ਨਹੀਂ ਮੰਗਣੇ।
ਬਸ ਬਸ।
ਹਾਂਜੀ।
ਲਓ ਦੋਸਤੋ, ਵੈਸੇ 1,10,000 ਹੱਕ ਰੱਖਦੀ ਹੈ ਇਹ ਝੋਟੀ, ਇਹ ਮੱਝ ਸਾਫ ਸੁਥਰੇ ਲੇਵੇ ਦੇ ਵਿੱਚ ਆ। ਤੇ ਬਾਕੀ ਤੁਹਾਨੂੰ ਆਪਾਂ ਧਾਰਾਂ ਧੂਰਾਂ ਮਾਰ ਕੇ ਵਿੱਚੇ ਵਿੱਚੇ ਦਿਖਾ ਦਾਂਗੇ, ਜਿਹੜੇ ਪਸ਼ੂਆਂ ਦੀਆਂ ਵੀ ਦਿਖਾਉਣੀਆਂ ਨੇ। ਤੇ 1,10,000 ਦੀ ਮਿਲ ਜੂਗੀ। ਤੇ ਦੀਪੇ ਸੈਕਿੰਡ ਨੰਬਰ ਤੇ ਆਪਾਂ ਕਿਹੜੀ ਮੱਝ ਦਿਖਾਉਣੀ ਹੈ ਵੀਰ?
ਤੀਜਾ ਸੂਆ ਮਹੀਂ ਦਾ ਸੰਧੂ ਸਾਹਿਬ।
ਅੱਛਾ ਜੀ।
ਹਾਂਜੀ।
ਠੀਕ ਆ, ਤੀਜਾ ਸੂਆ, ਇਹਨੂੰ ਸਮਾਂ ਕਿੰਨਾ ਹੋ ਗਿਆ ਅੱਜ?
ਇਹਨੂੰ 12 13 ਦਿਨ ਹੋ ਗਏ ਸੰਧੂ ਸਾਹਿਬ, ਆਵੇ ਬੱਚਾ, ਇਹਦੇ ਮਗਰ ਵੀ ਕੱਟਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹਦੇ ਮਗਰ ਵੀ ਕੱਟਾ, 12 13 ਦਿਨਾਂ ਦੀ ਸੂਈ ਆ। ਤੇ ਸੂਆ ਤੀਜਾ ਦੱਸਣ ਡਿਆ ਜੇ।
ਹਾਂਜੀ, ਤੀਜਾ ਸੂਆ ਜੀ।
ਲਿਆਓ ਜੀ। ਅੱਛਾ, ਆਹ ਦੀ ਪਿਆ ਕੱਟਾ ਸੈਕਿੰਡ ਨੰਬਰ ਵਾਲਾ ਹੈ।
ਹਾਂਜੀ ਹਾਂਜੀ।
ਹਾਂ। ਤੇ ਇਹਦੇ ਥੱਲੇ ਦੁੱਧ ਹੁਣ ਆਪਾਂ 8 ਕਿਲੋ ਜਿਹੜਾ ਬਿਲਕੁਲ ਨਾ ਅੱਠੋਂ ਅੰਦਰ ਨਾ ਅੱਠੋਂ ਬਾਹਰ, ਇੱਥੇ 8 ਕਿਲੋ
8 ਕਿਲੋ, 8 ਕਿਲੋ ਕੰਡੇ ਵਾਲਾ ਜੀ। ਅੱਠਾਂ ਤੋਂ ਬਾਹਰ। ਅੱਠਾਂ ਤੋਂ ਬਾਹਰ ਆਊ, ਮਾਸਾ ਘਟਦਾ ਨਹੀਂ।
ਘਟਦਾ ਨਹੀਂਗਾ।
ਹਾਂਜੀ।
ਠੀਕ ਹੈ ਜੀ।
ਦੋ ਟਾਈਮ ਆਪਾਂ ਚੋ ਕੇ ਲਈ, ਸਵੇਰੇ ਵੀ ਚੋ ਕੇ ਲਿਆਂਦੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, ਬਾਕੀ ਵਪਾਰ ਦਾ ਕੰਮ ਆ, ਕਈ ਵੀਰਾਂ ਦੇ ਮਨ ਦੇ ਵਿੱਚ ਆਉਣਾ ਵੀ ਵੀਰ ਤੀਜਾ ਸੂਆ। ਬਾਕੀ ਆਪਦਾ ਤੁਸੀਂ ਚਿਹਰਾ ਮੋਹਰਾ ਵੇਖ ਕੇ ਆਪਦੀ ਸਮਝ ਵੀ ਤੁਸੀਂ ਵਰਤ ਲਿਓ ਜੇ। ਬਾਕੀ ਉਹੋ ਜਿਹਾ ਰੇਟ ਪੜਤਾ ਹੋਊਗਾ ਕਿਉਂਕਿ ਤਾਜੀ ਬਿਲਕੁਲ ਸੂਈ ਆ। ਬਾਕੀ ਦੰਦ ਖੁਰ ਮੂੰਹ ਖੁਰ ਦੰਦ ਤੁਹਾਨੂੰ ਵਿਖਾ ਦੇਣੇ ਪੂਰੇ ਕਾਇਮ ਆ, ਕੁਹਾੜੇ ਵਰਗੇ ਆ ਵੇਖੋ।
ਬਾਕੀ ਦੰਦ ਨੂੰ ਤਾਂ ਸਭ ਓਕੇ ਆ
ਕਿਤੇ ਇਹ ਨਾ ਕੋਈ ਵੀਰ ਆਖੇ ਵੀ ਮੂੰਹ 'ਚ ਦੰਦ ਨਹੀਂ ਹੈਗੇ। ਠੀਕ ਹੈ, ਸੂਵਿਆਂ ਦਾ ਵੀ ਉਸ ਹਿਸਾਬ ਨਾਲ ਤੁਸੀਂ ਆਪਣੀ ਜੱਜਮੈਂਟ ਕਰ ਲਿਓ, ਫੇਸ ਕੁਆਲਿਟੀ ਵੇਖ ਲਿਓ, ਠੀਕ ਹੈ ਜੀ। ਤੇ ਆਹ ਦੇਖੋ, 12 13 ਦਿਨਾਂ ਦੀ ਸੂਈ ਥੱਲੇ 8 ਲੀਟਰ ਦੁੱਧ ਜਿਹੜਾ ਬਿਲਕੁਲ ਹੁਣ ਮੌਕੇ ਤੇ ਤੁਸੀਂ ਚੋ ਕੇ ਤਸੱਲੀ ਕਰ ਲੈਣੀ ਹੈ।
ਜੀ। ਗੋਹਾ ਖਿੱਚਿਆ ਨਹੀਂ ਜੋ।
ਓਕੇ ਦੀਪੇ ਬਾਈ, ਬਾਕੀ ਚੋਣ ਚਾਣ ਦੀ ਕਿਸੇ ਪਸ਼ੂ ਦੀ, ਕਿਉਂਕਿ ਤੁਸੀਂ ਚਵਾਈ ਕੀਤੀ ਹੁੰਦੀ ਆ।
ਚੋਣ ਚੋਣ ਓਕੇ ਜੀ, ਓਕੇ।
ਬਿਲਕੁਲ, ਦੂਰੋਂ ਨੇੜੋਂ ਕਿਸੇ ਵੀਰ ਨੇ ਆਉਣਾ, ਬਾਅਦ ਵਿੱਚ ਕੋਈ ਖੱਜਲ ਖਰਾਬ ਨਾ ਹੋਵੇ।
ਹਾਂਜੀ, ਜੀ ਚ ਹੋਊ ਸੰਧੂ ਸਾਹਿਬ, ਉਦੋਂ ਆਪਾਂ ਦੱਸਤਾ ਸੀ ਉਸ ਵੇਲੇ ਜੀ ਚ ਹੈਗਾ ਇਹ।
ਹਾਂ, ਸਹੀ ਹੈ ਜੀ।
ਹਾਂਜੀ।
ਅੱਛਾ ਦੀਪੇ, ਮੱਝ ਕਿੰਨੇ ਦੀ ਦੇ ਦਈਏ ਫਿਰ?
ਸੰਧੂ ਸਾਹਿਬ, ਮੁੱਲ ਇਹਦਾ 65,000, 62 ਦੀ ਦੇ ਦਈਏ।
ਆ 62,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, 62,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ, ਠੀਕ ਆ। ਤੇ ਸੂਈ ਬਿਲਕੁਲ ਸੱਜਰ, ਦੋਵੇਂ ਟਾਈਮ ਬੱਚੇ ਤੇ ਮਿਲਦੀ ਆ।
ਦੋਵੇਂ ਟਾਈਮ ਬੱਚੇ ਦੇ, ਬੱਚੇ ਤੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਜੀ, ਠੀਕ ਆ। ਸੋ 62,000 ਦੀ ਇੱਕ ਬਿਲਕੁਲ ਤਿਆਰੀ ਵਾਲੀ ਮੱਝ ਦੋਸਤੋ ਦਿਖਾ ਦਿੰਦੇ ਆ ਤੁਹਾਨੂੰ, ਤੀਜੇ ਨੰਬਰ ਤੇ ਆ, ਸੂਣ ਦਾ ਨੇੜ ਆ ਬਿਲਕੁਲ। ਬਾਕੀ ਦਿਨ ਪੁੱਛ ਲਾਂਗੇ ਆਪਾਂ ਕਿੰਨਾ ਕੁ ਸਮਾਂ ਬਾਕੀ ਆ ਸੂਣ ਦਾ ਜੀ। ਤੇ ਬਾਕੀ ਕੱਦ ਕਾਠ ਇਹਦਾ, ਮੂੰਹ ਮੱਥਾ, ਪੂਰਾ ਬਾਡੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਤੀਜਾ ਸੂਆ ਸੰਧੂ ਸਾਹਿਬ ਇਹਦਾ।
ਤੀਜਾ ਸੂਆ।
ਹਾਂਜੀ।
ਤੇ ਦੀਪੇ, ਸਮਾਂ ਕਿੰਨਾ ਕੁ ਵੈਸੇ?
ਸਮਾਂ ਸੰਧੂ ਸਾਹਿਬ ਲੈ ਜੂਗੀ ਦਿਨ 7 ਲੈ ਜੇ, 8 ਲੈ ਜੇ, 10 ਲੈ ਜੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਲਓ ਦੋਸਤੋ, 8-7 ਕੁ ਦਿਨ ਹਜੇ ਸਮਾਂ ਕੱਢਦੀ ਆ ਸੂਣ ਦੇ ਵਿੱਚ, ਠੀਕ ਆ। ਤੇ ਲੰਬੀ ਪੂਛ ਆ, ਮੋਸਟਲੀ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਦੋਸਤੋ ਜਿਵੇਂ ਪਸ਼ੂ ਵਿਹੜਾ ਸੁੰਬਰਦਾ ਜਾਂਦਾ, ਠੀਕ ਆ ਜੀ। ਪੂਛ ਵੇਖੋ ਤੁਸੀਂ, ਗਿੱਠ ਡੇਢ ਗਿੱਠ ਧਰਤੀ ਦੇ ਨਾਲ ਟੱਚ ਕਰਦੀ ਆ।
ਵੱਡੀ ਮੈਂਹ ਹੀ ਆ।
ਹਾਂ,
ਫੇਸ ਕੁਆਲਿਟੀ ਵਿਖਾ ਦਿਓ।
ਆਹ ਵੇਖੋ ਜੀ, ਠੀਕ ਆ। ਬਿੱਲੀ ਮਣਕੀ ਅੱਖ, ਮੱਥਾ ਬੱਲ। ਤੇ ਤੀਜਾ ਸੂਆ ਦੱਸਿਆ ਨਾ?
ਹਾਂਜੀ ਹਾਂਜੀ, ਤੀਜਾ ਸੂਆ ਸੂ ਗਿਆ ਜੀ।
ਟਿੱਪਣ ਟੁੱਪਣ ਹੈ ਆਈ ਓਕੇ ਰਿਪੋਰਟ?
ਓਕੇ ਓਕੇ ਰਿਪੋਰਟ ਤੇ।
ਠੀਕ ਆ। ਲੈ ਦੀਪੇ, ਇੱਕ ਦੋ ਗੇੜੇ ਲਵਾ ਦਈਏ ਚੰਗੀ ਤਸੱਲੀ ਨਾਲ।
ਹਾਂਜੀ
ਆ ਦਿਖਾਇਓ ਮਾੜਾ ਜਿਹਾ। ਅਜੇ ਵੀ ਤਕਰੀਬਨ 8-7 ਕੁ ਦਿਨ ਲੈ ਜਾਊਗੀ।
ਹਾਂਜੀ ਹਾਂਜੀ, 7-8 ਦਿਨ ਲੈ ਜੂਗੀ, ਪੂਰੀ ਬਣੂਗੀ ਮਹੀਂ ਤੇ।
ਲਓ ਜੀ, 8-7 ਕੁ ਦਿਨ ਦੋਸਤੋ ਹਜੇ ਸਮਾਂ ਲੈਂਦੀ ਆ, ਠੀਕ ਆ। ਥੋੜਾ ਤੋਰ ਲਿਆ ਜਾਂ ਅੱਗੋਂ ਘੁਮਾ ਲੇਗੀ। ਠੀਕ ਹੈ।
ਬਾਕੀ ਠੰਡੀ ਸੀਲ ਆ।
ਹਾਂ, ਕੋਈ ਭਜਾਕਲ ਜੀ ਨਹੀਂ ਹਨਾ, ਠੰਡੀ ਧੀਰੀ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਠੰਡੀ ਸੰਧੂ ਸਾਹਿਬ।
ਹਾਂ, ਲੈ ਵੀ।
ਹਾਂਜੀ।
ਅੱਛਾ ਦੀਪੇ, ਆਹ ਨਿਸ਼ਾਨ ਨਿਸ਼ੂਨ ਕਿਵੇਂ ਪੈ ਪੂ ਗਏ ਫਿਰ?
ਇਹ ਪਹਿਲਾਂ ਦੇ ਸੰਧੂ ਸਾਹਿਬ ਜਮਾਂਦਰੂ ਹੀ ਆਂਦੇ।
ਅੱਛਾ ਅੱਛਾ, ਥੋੜਾ ਹਾਂ, ਮਗਰਲੇ ਖੁਰ ਖਰਜੇ ਧੋਤੇ ਨਜ਼ਰ ਆ ਰਹੇ।
ਹਾਂਜੀ, ਬਾਕੀ ਆਉਂਦੀ ਨੀਲੀ ਚ ਆ। ਹਾਂਜੀ ਹਾਂਜੀ ਹਾਂਜੀ, ਆਵੇ ਗਾੜੀ ਵੀ ਨਿਸ਼ਾਨੀ ਹੈਗੀ ਆ, ਵੇਖੋ ਚੱਡੇ ਤੇ ਵੀ ਹੈਗਾ ਡਾਬਾ ਵੇਖੋ।
ਹਾਂ, ਲਓ ਜੀ, ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਥਣ ਤੁਸੀਂ ਵੇਖ ਕੇ ਚੈੱਕ ਕਰ ਲਓ। ਅਜੇ ਲਾਏ ਬਣਾਏ ਪਈ ਆ, ਵੈਸੇ 6-7 ਕੁ ਦਿਨ ਆਈਡੀਆ ਮੰਨ ਲਿਓ, ਠੀਕ ਆ। 6-7 ਕੁ ਦਿਨ ਲੈ ਜਾਊਗੀ। ਤੇ ਕਰਮਾਂ ਲਈ ਬਹੁਤ ਵਧੀਆ ਦੋਸਤੋ, ਹਾਈਟ ਵੀ ਚੰਗੀ ਆ, ਬਾਕੀ ਜੰਮੀ ਪਲੀ ਪੂਰੀ ਆ।
ਗੋਹਾ ਨਹੀਂ ਖਿੱਚਣ ਦਿਆ ਯਾਰ।
ਠੀਕ ਆ। ਤੇ ਹਾਈਟ ਜਿਹੜੀ ਦੋਸਤੋ ਠੀਕ ਆ, ਮੋਸਟਲੀ ਆਪਾਂ ਗੱਲ ਕਰ ਲੈਂਦੇ ਹਾਂ ਜਿਵੇਂ ਮਧਰੀ ਡੌਲੀ ਵਾਲੇ, ਮਧਰੀ ਗੋਡੀ ਵਾਲੇ ਪਸ਼ੂ ਦੇਖਦੇ ਹਾਂ ਆਪਾਂ। ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਪਲੋਸੀ ਪੂਰੀ ਆ, ਠੀਕ ਆ। ਤੇ ਇਹ ਗੱਭਣ ਆ, ਤਿਆਰ ਮੱਝ ਆ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਤੀਜਾ ਸੂਆ। ਤੇ ਦੀਪੇ, ਹਾਂ ਆ ਲਓ ਜੀ, ਬਣੂਗੀ ਜੇ ਥੱਲਿਓਂ ਪੂਰਾ ਖੁੱਲੂਗੀ ਨਾ।
ਇਧਰੋਂ ਖਾ ਲਓ। ਹਾਂਜੀ ਹਾਂਜੀ।
ਲੈ ਵੀ ਦੀਪੇ ਦੀ ਫਿਰ ਡਿਮਾਂਡ ਦੱਸ ਦੇ ਵੀਰ ਕੀ ਕਰਦਾ।
ਇਹਦਾ ਸੰਧੂ ਸਾਹਿਬ ਮੁੱਲ ਕਰਦੇ ਆ 85,000, 80 ਦੀ ਦੇ ਦਈਏ।
ਹਾਂਜੀ, 80 ਦੀ
ਹਾਂਜੀ।
ਕੱਢ ਦਈਏ ਕਸਰ
ਚਲੋ ਹੋਰ ਦੋ ਘੱਟ ਛੱਡ ਦਿੰਦੇ ਆ, 78 ਦੀ।
78 ਦੀ। ਲਓ ਵੀ 78,000 ਦੀ ਦੋਸਤੋ ਮਿਲ ਜੂਗੀ, 78,000 ਦੀ, ਠੀਕ ਆ, ਪੂਰੇ 75 ਦੀ।
ਪੂਰੇ 75,000 ਦੀ ਦੇ ਦਾਂ, ਪੂਰੇ 75 ਦੀ ਦੇ ਦਾਂਗੇ ਸੰਧੂ ਸਾਹਿਬ।
ਨਾ ਮੈਂ ਮਜ਼ਾਕ ਹੀ ਕਰਤਾ ਮੇਰੇ ਨਾਲ ਫਿਰ।
ਹਾਂਜੀ ਹਾਂਜੀ, ਦੇ ਦਾਂਗੇ,
75,000 ਦੇ ਦੀਪਾਂ ਦਾ ਦੇ ਦਿਆਂਗੇ, ਕੋਈ 2000 ਕਈ 2-200 3-300 ਕਰਕੇ ਨਹੀਂ ਛੱਡਣਾਗਾ, ਸਿੱਧਾ ਹੀ 5000 ਲਾਦਾ ਫੜ ਕੇ 80 ਚੋਂ, ਠੀਕ ਆ।
500 ਛੋੜ ਕਰ ਦਾਂਗੇ 75।
500 ਵਿੱਚ ਹੋਰ ਛੋਟ ਹੋ ਜੂਗੀ, 74.5 ਦੀ ਜਾਣ ਦੀ।
ਹਾਂਜੀ।
ਲੈ ਵੀ ਦੀਪੇ ਅੱਗੇ ਲਾਸਟ ਵਿੱਚ ਆਪਣੇ ਕੋਲ ਜਿਹੜੀ ਇਹ ਵਹਿੜ ਆ ਗਈ ਵੀਰ।
ਇਹ ਸੰਧੂ ਸਾਹਿਬ ਦੂਜਾ ਸੂਆ ਵਾ, ਬਹੁਤ ਜ਼ਿਆਦਾ ਠੰਡੀ ਵੱਛੀ ਹੈ।
ਅੱਛਾ ਜੀ,
ਆ ਵੇਖੋ,
ਆ ਲਓ ਜੀ,
ਦੂਜਾ ਸੂਆ ਗਰੰਟੀ ਵਾਲਾ।
ਲਓ ਜੀ ਦੂਜਾ ਸੂਆ ਦੋਸਤੋ, ਗਰੰਟਡ ਦੂਜਾ ਸੂਆ ਵੀਰਾਂ ਦਾ ਪਿਆ। ਬਾਕੀ ਸੂਣ ਦੇ ਵਿੱਚ ਵੀ ਇਹਦਾ ਲੈ ਜੂ 8-7 ਦਿਨ ਅਜੇ।
ਹਾਂਜੀ, ਦਿਨ ਲੈ ਜੂ ਸੰਧੂ ਸਾਹਿਬ 10 ਹੈ।
ਠੀਕ ਆ ਜੀ।
ਹਾਂਜੀ, ਹਲੇ ਸ਼ਾਇਦ ਹੀ ਆਉਣ ਦਿਆ।
ਲਓ ਜੀ, ਠੀਕ ਆ, ਘੱਟੋ ਘੱਟ ਵੀ 8 ਕੁ ਦਿਨ ਦੋਸਤੋ ਮੰਨ ਕੇ ਤੁਸੀਂ ਸੌਦਾ ਕਰ ਲਿਓ, 8 ਕੁ ਦਿਨ ਹਜੇ ਕੱਢਦੀ ਆ। ਹਾਈਟ ਮੀਡੀਅਮ ਦੇ ਵਿੱਚ ਵੀ ਤੁਸੀਂ ਮੰਨ ਕੇ ਸੌਦਾ ਕਰ ਲਿਓ। ਰੰਗ ਪ੍ਰਿੰਟ ਬਿਲਕੁਲ ਡੱਬੀ ਵੈੜ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਸੋ ਨਾਰਮਲੀ ਜਿੱਦਾਂ ਸਾਰੇ ਵੀਰ ਸੌਦਾ ਕਰਦੇ ਆ ਵੀ ਕ੍ਰੋਸ ਅੰਗ ਦੇ ਵਿੱਚ ਖਰੀਦਣੀ, ਤੇ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਨੇੜਿਓਂ ਦਿਖਾ ਦਿੰਦੇ ਆ। ਆਹ ਦੇਖੋ ਜੀ,
ਬਾਕੀ ਸੀਲ ਵੇਖੋ ਸੰਧੂ ਸਾਹਿਬ, ਇੱਧਰ ਵੇਖੋ।
ਲਓ ਜੀ, ਆਹ ਸੀਲੀਆਂ ਸੂਲੀਆਂ ਕਰੋ ਚੈੱਕ। ਸੋ ਠੰਡੇ ਧੀਰੇ ਪਸ਼ੂ ਦੀ ਨਿਸ਼ਾਨੀ ਹੈ ਦੋਸਤੋ, ਵੇਖੋ ਉਤਨੇ ਪੂਛ ਵਾਲੇ ਚੱਕ ਖਲੋਂਦੀ ਕਰਮ ਵਾਲੀ ਆ, ਠੀਕ ਆ।
ਬਾਕੀ ਢਿੱਲਾਂ ਢੋਲਾਂ ਬੜੀਆਂ, ਇੱਧਰ ਵੇਖੋ।
ਸੋ ਢਿੱਲ ਕਾਫੀ ਆ, 5, 7, 8 ਦਿਨਾਂ ਦੇ ਵਿੱਚ ਦੋਸਤੋ ਜਿੰਨਾ ਵੀ ਸਮਾਂ ਹਜੇ ਲੈਣਾ ਇਹਨੇ, ਓਨੇ ਸਮੇਂ ਦੇ ਵਿੱਚ ਪ੍ਰੋਪਰ ਪੂਰੀ ਤਿਆਰ ਹੋਊਗੀ ਬਣ ਕੇ। ਤੇ ਫਿਲਹਾਲ ਕੋਈ ਵੀਰ ਤਿੱਪ ਕੇ ਆਪਣੀ ਤਸੱਲੀ ਕਰ ਸਕਦਾ, ਕਿਉਂਕਿ ਗੱਭਣ ਆ ਤੇ ਗੱਭਣ ਪਸ਼ੂ ਨੂੰ ਜਿਹੜਾ ਦੋਸਤੋ ਤਿੱਪ ਕੇ ਤਸੱਲੀ ਕੀਤੀ ਜਾਊਗੀ, ਉਹ ਤੁਸੀਂ ਆਪਣੀ ਕ੍ਰਾਈਟੇਰੀਆ ਪੂਰਾ ਕਰ ਲਿਓ, ਠੀਕ ਆ।
ਗੋਹਾ ਨਹੀਂ ਖਿੱਚਿਆ ਯਾਰ।
ਹਾਂ ਦੀਪੇ ਲਾ ਦੇ ਥੋੜਾ ਅੱਗੇ ਬੈਕ ਸਾਈਡ।
ਇੱਧਰ ਦੇਖੋ ਢਿੱਲ ਕਿੰਨੀ ਪੂਰੀ ਐ ਬਣੂਗੀ ਵੱਛੀ।
ਲੈ ਵੀ ਦੀਪੇ ਵੀਰ, ਅਖੀਰ ਤੇ ਨਗ ਆ ਤੇ ਛੋਟਾ ਛਾਟਾ ਕਸਰਾਂ ਕੱਢ ਕੇ ਕਿੰਨੇ ਦੀ ਵਹਿੜ ਮਿਲ ਜੂਗੀ?
ਮੁੱਲ ਸੰਧੂ ਸਾਹਿਬ ਦਾ ਕਰਦੇ ਆਪਾਂ 36,000।
ਹਾਂਜੀ।
33 ਦੀ ਦੇ ਦਈਏ।
33 ਦੀ?
ਹਾਂਜੀ।
ਕੋਈ ਰਹਿ ਗਈ ਸ਼ੋ ਉਹ ਕਸਰ ਕੁਸਰ ਤੇ ਵੀ ਕੱਢ ਦਈਏ।
32,000 ਦੀ ਦੇ ਦਾਂਗੇ।
ਪੂਰੇ ਦੀ?
ਹਾਂ, ਚ 200 ਰੁਪਇਆ ਛੋੜ ਹੀ ਕਰਨੀ ਬਸ।
ਲਓ ਜੀ, 32,000 ਦੀ ਦੋਸਤੋ ਸੱਜਰ ਵੈੜ ਤੁਹਾਨੂੰ ਮਿਲ ਜੂਗੀ। ਬਾਕੀ ਦੇਣੀ ਅਜੇ ਆ ਜਿਹੜੇ ਕੋਈ 5 7 8 ਦਿਨ ਲੈਂਦੀ ਆ। ਬਾਕੀ ਹੈ ਤੁਸੀਂ ਤਿਆਰੀ ਦੇ ਮੰਨ ਕੇ ਕੋਈ ਵੀਰ ਸੌਦਾ ਕਰਿਓ, ਠੀਕ ਆ। ਤਿਆਰੀ ਸਮਝ ਲਓ ਕਿ 5-7 ਦਿਨਾਂ ਨੂੰ ਪੂਰੀ ਤਿਆਰੀ ਹੋਊਗੀ ਇਹਦੀ। 32,000 ਦੀ ਜਿਹੜੀ ਇਹ ਲਾਸਟ ਲੈਣ ਦੇਣ ਯੈਸ ਨੋ ਜਿਹੜਾ 32,000, ਠੀਕ ਹੈ ਜੀ। ਇਹ ਅੱਜ ਦੋਸਤੋ ਟੋਟਲ ਚਾਰ ਨਗ ਸੀਗੇ ਵੀਰ ਦੀਪੇ ਦੇ ਕੋਲ। ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ ਵੀ ਆ, ਨਾਲ ਬੱਚੇ ਤੁਹਾਨੂੰ ਪ੍ਰੋਪਰ ਦਿਖਾਤੇ ਆ ਤੇ ਦੋ ਹੀ ਤਿਆਰੀ ਵਾਲੇ ਆ, ਠੀਕ ਆ ਜੀ। ਬਿਲਕੁਲ ਸੱਜਰ ਪਸ਼ੂ ਆ, ਟੋਟਲ ਸੱਜਰ ਪਸ਼ੂ ਆ, ਦੋ ਗੱਭਣ ਤੇ ਦੋ ਸੂਏ ਸਵਾਏ। ਤੇ ਰੇਟ ਪੜਤਾ ਬਿਲਕੁਲ ਜਾਇਜ਼ ਆ, ਜੈਨੂਅਨ ਆ। 32,000 ਤੋਂ ਲੈ ਕੇ ਤੇ ਦੀਪੇ ਕਿੰਨੇ ਤੱਕ ਲਾਸਟ ਕੀਤਾ ਸੀ? 1.10 ਤੱਕ?
1.10 ਤੱਕ ਦਾ ਜੀ।
ਠੀਕ ਹੈ ਜੀ, 32,000 ਤੋਂ ਲੈ ਕੇ 1,10,000 ਤੱਕ ਦੋਸਤੋ ਇਹਨਾਂ ਪਸ਼ੂਆਂ ਦੇ ਰੇਟ ਆ। ਬਾਕੀ ਜਿਹੋ ਜਿਹੋ ਜਿਹਾ ਸੂਆ, ਜਿਹੋ ਜਿਹੋ ਜਿਹੀ ਕਾਰਗੁਜ਼ਾਰੀ ਆ ਪਸ਼ੂ ਦੀ, ਉਹੋ ਜਿਹਾ ਰੇਟ ਆ, ਠੀਕ ਆ। ਤੇ ਪਸ਼ੂ ਇਸੇ ਤਰ੍ਹਾਂ ਬਿਲਕੁਲ ਜਾਇਜ਼ ਤੇ ਛੋਟੇ ਰੇਟਾਂ ਦੇ ਉੱਪਰ ਪਸ਼ੂ ਆਉਂਦੇ ਰਹਿੰਦੇ ਆ। ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਇਦਾਂ ਹੀ ਬਣਾ ਕੇ ਰੱਖੀ ਰੱਖਿਆ ਕਰੋ, ਠੀਕ ਆ ਜੀ। ਤੇ ਦੀਪੇ ਨੰਬਰ ਬੋਲ ਦੇ ਇੱਕ।
62838 ਤੇ 76190 ਤੇ 87288 ਤੇ 41354।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਦੀਪਾ, ਪਿੰਡ ਡਾਲੇਕੇ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਸ਼੍ਰੀ ਤਰਨਤਾਰਨ ਸਾਹਿਬ, ਮਾਣੋਚਾਹਲ ਪਿੰਡ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਆਓ ਆਪਣੀ ਨਰਖ ਪਰਖ ਆਪਣੀ ਤਸੱਲੀ ਕਰੋ। ਜਿਹੜੇ ਵੀਰ ਨੂੰ ਜਿਹੜਾ ਵੀ ਕੋਈ ਪਸ਼ੂ ਪਸੰਦ ਆਉਂਦਾ, ਆਪਣੀ ਉਸ ਵਿਸ਼ੇਸ਼ ਪਸ਼ੂ ਦੀ ਤਸੱਲੀ ਆ, ਉਹ ਬੇਸ਼ੱਕ ਦੋ ਟਾਈਮ ਚੋ ਕੇ ਕਰੋ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਵਰਾ ਕੇ ਤਸੱਲੀ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।